ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel SUKHPREET ACADEMY ਤੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਬਕਾਏ ਮੁਲਾਜ਼ਮਾਂ ਦੀ ਬਕਾਏ ਸੰਬੰਧੀ, ਜਿਹੜਾ ਨੋਟੀਫਿਕੇਸ਼ਨ ਹੈ ਆਊਟ ਹੋਇਆਗਾ ਛੇਵੀਂ ਪੇ ਕਮਿਸ਼ਨ ਨੂੰ ਲੈ ਕੇ। ਪੂਰੀ ਡਿਟੇਲ 'ਚ ਨਿਊਜ਼ ਡਿਸਕਸ ਕਰਦੇ ਹਾਂ, ਬਟ ਉਸ ਤੋਂ ਪਹਿਲਾਂ ਜੇਕਰ ਫਸਟ ਟਾਈਮ ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਕੋਈ ਵੀ ਲੇਟੈਸਟ ਅਪਡੇਟ ਹੈ ਜਿਹੜੀ ਤੁਹਾਡੇ ਤੋਂ ਮਿਸ ਨਾ ਹੋਵੇ। ਹਾਂਜੀ, ਜੇਕਰ ਆਪਾਂ ਦੇਖੀਏ ਤਾਂ ਇਹ ਏਰੀਅਰਸ ਦੀ revised pay, pension, family pensioners ਤੇ ਲੀਵ ਐਨਰੋਚਮੈਂਟ ਹੈ 1/1/2016 ਤੋਂ 30/6/2021 ਤੱਕ ਦੀ ਸਟੇਟ ਗਵਰਨਮੈਂਟ EMPLOYEES, pensioners ਤੇ ਫੈਮਿਲੀ ਪੈਨਸ਼ਨਰਸ ਦੇ ਐਜ਼ ਪਰ 6th pay commission. ਉਪਰੋਕਤ ਵਿਸ਼ੇ ਸੰਬੰਧੀ ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਜਾਰੀ ਹਦਾਇਤਾਂ ਦੀ ਕਾਪੀ ਭੇਜ ਕੇ ਲਿਖਿਆ ਜਾਂਦਾ ਹੈ ਕਿ ਇਹਨਾਂ ਹੁਕਮਾਂ ਦੀ ਪਾਲਣਾ ਕਰਦੇ ਹੋਏ, ਅਧੀਨ ਕੰਮ ਕਰਦੇ ਹੋਏ ਤੇ ਰਿਟਾਇਰਡ ਹੋਏ ਅਧਿਕਾਰੀ ਕਰਮਚਾਰੀਆਂ ਦੇ ਬਣਦੇ ਏਰੀਅਰ ਸਮੇਂ ਸਿਰ ਡਰਾਅ ਕਰਾਉਣੇ ਯਕੀਨੀ ਬਣਾਏ ਜਾਣ। ਜੇਕਰ ਭਵਿੱਖ ਵਿੱਚ ਕਿਸੇ ਕਰਮਚਾਰੀ ਦੇ ਰਿਟਾਇਰੇਬਲ ਏਰੀਅਰ ਨਾ ਮਿਲਣ ਕਾਰਨ ਵਿਭਾਗ ਦਫ਼ਤਰ ਨੂੰ ਕਿਸੇ ਕਾਨੂੰਨੀ ਔਂਕੜ ਦਾ ਸਾਹਮਣਾ ਕਰਨਾ ਪੈਂਦਾ ਤਾਂ ਇਸ ਦੀ ਨਿਰੋਲ ਜ਼ਿੰਮੇਵਾਰੀ ਡੀਈਓ ਆਫਿਸ ਦੀ ਹੋਵੇਗੀ। ਤਾਂ ਇਹ ਦੇਖ ਸਕਦੇ ਛੇਵੇਂ ਪੇ ਕਮਿਸ਼ਨ ਏਰੀਅਰਸ ਦੀ ਜਿਹੜੀ ਇਹ ਗੱਲ ਹੈਗੀ, 13 ਮਾਰਚ ਰੋਪੜ ਦੇ ਵਿੱਚ ਕਰਮਚਾਰੀਆਂ, ਪੈਨਸ਼ਨਰਾਂ, ਪਰਿਵਾਰਕ ਪੈਨਸ਼ਨਰਾਂ ਦੀ ਜਿਨ੍ਹਾਂ ਦੇ ਸੋਧੇ ਹੋਏ ਤਨਖਾਹ, ਪੈਨਸ਼ਨ ਤੇ ਪਰਿਵਾਰਕ ਪੈਨਸ਼ਨ ਤੇ ਲੀਵ ਇਨਕੈਸ਼ਮੈਂਟ ਤੇ ਬਕਾਏ ਜਾਰੀ ਕਰਨ ਦੇ ਹੁਕਮ ਜਾਰੀ ਕੀਤੇ ਹਨ। ਜ਼ਿਲ੍ਹਾ ਸਿੱਖਿਆ ਅਧਿਕਾਰੀ ਰੋਪੜ ਨੇ ਛੇਵੀਂ ਪੰਜਾਬ ਤਨਖਾਹ ਕਮਿਸ਼ਨ ਅਨੁਸਾਰ ਰਾਜ ਸਰਕਾਰ ਦੇ ਕਰਮਚਾਰੀਆਂ, ਪੈਨਸ਼ਨਰਾਂ ਲਈ 1/1/2016 ਤੋਂ 30/6/2021 ਤੱਕ ਦੇ ਸੋਧੇ ਤਨਖਾਹ, ਪੈਨਸ਼ਨ, ਪੈਨਸ਼ਨਰ ਪੈਨਸ਼ਨ ਤੇ ਛੁੱਟੀ ਇਨਕੈਸ਼ਮੈਂਟ ਦੇ ਬਕਾਏ ਜਾਰੀ ਕਰਨ ਸੰਬੰਧੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ। ਤਾਂ ਇਹ ਖਬਰ ਸੀਗੀ ਜਿਹੜੀ ਰੋਪੜ ਦੇ ਮੁਲਾਜ਼ਮਾਂ ਦੇ ਨਾਲ ਜੁੜੀ ਹੋਈ ਸੀ ਕਿ ਉਹਨਾਂ ਦੇ ਜਿਹੜੇ ਏਰੀਅਰਸ ਰਹਿੰਦੇ ਨੇਗੇ ਉਹ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ ਜਾਣ। ਇਸੇ ਤਰ੍ਹਾਂ ਦੀਆਂ ਹੋਰ ਡੇਲੀ ਅਪਡੇਟਸ ਦੇ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।